ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਕਿ ਆਪਾਂ ਬਿਜੀ ਸੀਗੇ, ਇਸ ਕਰਕੇ ਪੂਰੀਆਂ ਵੀਡੀਓ ਨਹੀਂ ਪਾ ਸਕੇ। ਜੋ ਪ੍ਰੋਗਰਾਮ ਹੋਇਆ ਸੀ, ਉਹਦੀਆਂ ਵੀਡੀਓ ਆਪਾਂ ਪਾਈਆਂ। ਤੇ ਆਪਾਂ ਆਹ ਤੇਲ ਬਣਾਇਆ ਫੇਰ ਤੋਂ ਗੋਡਿਆਂ ਦੇ ਦਰਦਾਂ ਵਾਸਤੇ, ਜੋੜਾਂ ਦੇ ਦਰਦਾਂ ਵਾਸਤੇ। ਤੇ ਆਪਾਂ ਆਂਟੀ ਲਾਏ ਹੋਏ ਸੀ ਹਨਾ ਜਸਪ੍ਰੀਤ ਦੇ ਵਾਸਤੇ, ਮਸਾਜ ਵਗੈਰਾ ਵਾਸਤੇ ਤੇ ਵਿਰਾਜ ਨੂੰ ਨਵਾਉਣ ਵਾਸਤੇ, ਮਾਲਿਸ਼ ਵਗੈਰਾ ਹਨਾ। ਤੇ ਉਹ 13 ਦਿਨ ਪੂਰੇ ਕਰ ਗਏ ਹਨਾ ਆਪਦੇ। ਆਪਾਂ 13 ਦਿਨਾਂ ਤੇ ਉਹਨਾਂ ਨੂੰ ਵਿਦਾ ਕਰਤਾ, ਉਹਨਾਂ ਦੇ ਸ਼ਗਨ ਵਿਹਾਰ ਜੋ ਬਣਦੇ ਸੀ ਦੇ ਕੇ। ਤੇ ਉਹਨਾਂ ਨੇ ਨਾ ਇਹ ਤੇਲ ਬਣਵਾਇਆ ਆਪਣੇ ਤੋਂ, ਤੇ ਅੱਜ ਉਹਨਾਂ ਨੇ ਆਪਣੇ ਤੋਂ ਇਹ ਤੇਲ ਫੜਨ ਆਉਣਾ। ਤੇ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਬਣਾ ਕੇ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਤੇ ਆਪਾਂ ਤੁਹਾਨੂੰ ਆਂਟੀ ਨਾਲ ਮਿਲਾਵਾਂਗੇ। ਤੇ ਵੈਸੇ ਤਾਂ ਵੀਡੀਓ 'ਚ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ ਆਂਟੀ ਨੂੰ। ਤੇ ਸਰੀਂਹ ਵਾਲਾ ਉਹਨਾਂ ਨੇ ਜਿਹੜਾ ਬੱਠਲ ਹੁੰਦਾ ਹਨਾ, ਸਿਰ ਤੇ ਰੱਖਿਆ ਸੀ। ਆਪਾਂ ਸਰੀਂਹ ਬੰਨੇ ਸੀ ਜਦੋਂ ਬੇਟੇ ਦੇ। ਤੇ ਨਾਲੇ ਜਸਪ੍ਰੀਤ ਨੂੰ ਬਹੁਤ ਸੋਹਣਾ ਉਹਨਾਂ ਨੇ ਨੱਪਿਆ ਘੁੱਟਿਆ। ਤੇ 13 ਦਿਨ ਬਸ ਇੱਥੇ ਥੋੜ੍ਹੀਆਂ ਮਜਬੂਰੀਆਂ ਹੋ ਜਾਂਦੀਆਂ ਹੋਰ ਕੰਮਾਂ ਕਾਰਾਂ ਦੀਆਂ, ਨਹੀਂ ਤਾਂ ਆਪਾਂ 21 ਦਿਨ, ਸਵਾ ਮਹੀਨਾ ਕਰਾ ਲੈਂਦੇ, ਪਰ 13 ਦਿਨਾਂ 'ਚ ਉਹਨਾਂ ਨੇ ਇੰਨਾ ਵਧੀਆ ਆਂਟੀ ਨੇ ਕਰਤਾ ਜਸਪ੍ਰੀਤ ਨੂੰ ਬਹੁਤ ਵਧੀਆ। ਤੇ ਆਪਾਂ ਉਹਨਾਂ ਵਾਸਤੇ ਤੇਲ ਬਣਾਇਆ, ਰਾਤ ਬਣਾ ਕੇ ਰੱਖਤਾ ਸੀ। ਇਹਦੇ ਵਿੱਚ ਰਤਨਜੋਤ ਇਸ ਵਾਰੀ ਆਪਾਂ ਪਾਈ ਆ ਮੋਟੀ ਵਾਲੀ, ਜਿਹੜੀ ਸਬੂਤੀ ਰਤਨਜੋਤ ਹੁੰਦੀ ਆ। ਪੀਸੀ ਦਾ ਤੇ ਮੋਟੀ ਦਾ ਕਲਰ ਦਾ ਵੀ ਥੋੜ੍ਹਾ ਫਰਕ ਆ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ, ਪਿਛਲੀਆਂ ਵੀਡੀਓ ਜਿਹੜੀਆਂ ਆਪਾਂ ਪਾਈਆਂ ਵਿਰਾਜ ਹੋਏ ਦੀਆਂ, ਘਰੇ ਲੈ ਕੇ ਆਏ ਦੀਆਂ, ਸਰੀਂਹ ਬੰਨੇ ਦੀਆਂ, ਪ੍ਰੋਗਰਾਮ ਦੀਆਂ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਤੇ ਜਿੰਨੇ ਭੈਣ ਭਰਾ ਵੀਡੀਓ ਵੇਖਦੇ ਆ, ਸਬਸਕ੍ਰਾਈਬ ਵੀ ਜ਼ਰੂਰ ਪਲੀਜ਼ ਕਰਿਆ ਕਰੋ। ਤੇ ਤੁਸੀਂ ਵੀਡੀਓ ਵੇਖਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ, ਤੇ ਜ਼ਰੂਰ ਕਰਿਆ ਕਰੋ। ਤੇ ਮੌਸਮ ਸਾਡੇ ਬਹੁਤ ਸੋਹਣਾ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਵਿਊ। ਬਹੁਤ ਸੋਹਣਾ ਮੌਸਮ ਆ, ਬੱਦਲ, ਬਾਰਿਸ਼ ਸੁਬਾਹ ਵੀ ਹੋ ਕੇ ਹਟੀ ਆ ਤੇ ਕਾਫੀ ਦਿਨਾਂ ਤੋਂ ਮੌਸਮ ਇਦਾਂ ਹੀ ਚੱਲ ਰਿਹਾ। ਤੇ ਮੈਂ ਬੇਟੀ ਨੂੰ ਕਹਿ ਰਹੀ ਸੀ, ਮੈਂ ਕਿਹਾ ਵਧੀਆ ਨਾ, ਜਿਸ ਦਿਨ ਦਾ ਵਿਰਾਜ ਆਇਆ ਮੌਸਮ ਬਹੁਤ ਠੰਡਾ। ਪਹਿਲਾਂ ਵੀ ਵੈਸੇ ਗਰਮੀ ਨਹੀਂ ਸੀ ਹਲੇ ਹੋਈ ਤੇ ਬਹੁਤ ਸੋਹਣਾ ਮੌਸਮ ਸੀ। ਤੁਹਾਨੂੰ ਆਪਾਂ ਹੋਰ ਆਪਣੇ ਬੂਟੇ ਵੀ ਦਿਖਾਉਂਦੇ ਆ। ਲਓ ਜੀ, ਆਪਣਾ ਇਹ ਟਮਾਟਰਾਂ ਦਾ ਬੂਟਾ ਜਿਹੜਾ ਆਪੇ ਉੱਗਿਆ ਸੀ, ਦੇਖੋ ਇਹਨੂੰ ਟਮਾਟਰ ਲੱਗੇ। ਇਹ ਚੈਰੀ ਟਮਾਟਰ ਆ। ਬਹੁਤ ਜ਼ਿਆਦਾ ਬੂਟਾ ਭਾਰਾ ਹੋ ਗਿਆ, ਦੇਖੋ ਉਧਰ ਤੱਕ ਇਹ ਸਾਰਾ ਨਾ ਫੈਲ ਰਿਹਾ ਪਿਆ। ਉਹ ਵੀ ਲੱਗੇ ਹੋਏ ਟਮਾਟਰ, ਤੇ ਆਹ ਦੇਖੋ ਲੱਗੇ, ਸ਼ਾਇਦ ਤੁਹਾਨੂੰ ਦਿਸਦੇ ਹੋਣ। ਤੇ ਆਪਣਾ ਅਸ਼ਵਗੰਧਾ ਦਾ ਪੌਦਾ ਵੀ ਬਹੁਤ ਜ਼ਿਆਦਾ। ਤੇ ਆਪਣੇ ਆਂਟੀ ਰੋਜ਼ ਹੀ ਤਕਰੀਬਨ ਲੈ ਜਾਂਦੇ ਸੀ ਪੱਤੇ ਤੋੜ ਕੇ, ਕਹਿੰਦੇ ਮੈਨੂੰ ਬਹੁਤ ਵਧੀਆ ਆਰਾਮ ਮਿਲਦਾ ਪੀ ਕੇ। ਤੇ ਐਲੋਵੀਰਾ ਵੀ ਆਪਣਾ ਉਹ ਹੈਗਾ, ਤੇ ਉਹ ਲਿਜਾਂਦੇ ਸੀ ਗਲੋਹ ਦੇ ਤੇ ਅਸ਼ਵਗੰਧਾ ਦੇ ਪੱਤੇ। ਤੇ ਅੱਜ ਉਹਨਾਂ ਨੇ ਤੇਲ ਫੜਨ ਆਉਣਾ, ਤੇ ਕਹਿੰਦੇ ਨਾਲੇ ਮੈਂ ਮਿਲ ਜੂੰਗੀ, ਨਾਲੇ ਤੇਲ ਫੜ ਕੇ ਲੈ ਜੂੰਗੀ ਆਪਦਾ, ਤੇ ਨਾਲੇ ਆਪਾਂ ਤੁਹਾਨੂੰ ਆਂਟੀ ਨਾਲ ਮਿਲਾਵਾਂਗੇ। ਬਾਹਰ ਦਾ ਵਿਊ ਦੇਖੋ ਤੇ ਆਪਣੇ ਵਿਰਾਜ ਦੇ ਛੋਟੇ ਛੋਟੇ ਕੱਪੜੇ ਧੋ ਕੇ ਪਾਏ ਹੋਏ।
ਤੇ ਬਹੁਤ ਵਧੀਆ ਉਹਨਾਂ ਨੇ ਜਸਪ੍ਰੀਤ ਦੀ ਦੇਖਭਾਲ ਕੀਤੀ ਤੇ ਵਿਰਾਜ ਦੀ ਬਹੁਤ ਸੋਹਣੀ ਦੇਖਭਾਲ ਕੀਤੀ ਉਹਨਾਂ ਨੇ। ਬੜਾ ਮਨ ਖੁਸ਼ ਹੋਇਆ ਤੇ ਉਹ ਵੀ ਬਹੁਤ ਖੁਸ਼ ਗਏ ਆਪਣੇ ਘਰੋਂ। ਆਪਾਂ ਕੱਲ੍ਹ ਉਹਨਾਂ ਨੂੰ ਵਿਦਾ ਕਰਤਾ ਸੀ ਉਹਨਾਂ ਦੇ ਸ਼ਗਨ ਵਿਹਾਰ ਕਰਕੇ। ਤੇ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਦੇਖੋ ਦੇਖੋ ਬਾਹਰ ਦਾ ਵਿਊ। ਤੇ ਆਪਾਂ ਮਿਲਾਵਾਂਗੇ ਆਂਟੀ ਨੂੰ, ਆਂਟੀ ਦੇ ਨਾਲ ਤੁਹਾਨੂੰ ਮਿਲਾਵਾਂਗੇ ਸਾਰਿਆਂ ਨੂੰ। ਲਓ ਜੀ, ਆਂਟੀ ਆਪਣੇ ਆ ਗਏ। ਵਿਰਾਜ ਨੂੰ ਚੱਕ ਲਿਆ ਉਹਨਾਂ ਨੇ ਆਉਣ ਸਾਰ। ਕਹਿੰਦੇ ਫੇਰ ਤਾਂ ਵੱਡਾ ਹੋ ਜਾਊਗਾ, ਜਦੋਂ ਨੂੰ ਫੇਰ ਮਿਲਾਂਗੇ, ਗੁਰਦੁਆਰਾ ਸਾਹਿਬ ਮਿਲਾਂਗੇ, ਹਨਾ ਵਿਰਾਜ? ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੜੇ ਹੱਥ ਜੋੜੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ। ਹਾਂਜੀ, ਆਂਟੀ ਆਪਣੇ ਆਉਂਦੇ ਰਹੇ ਨਾ ਜਸਪ੍ਰੀਤ ਨੂੰ ਨੱਪਣ ਘੁੱਟਣ, ਬਹੁਤ ਵਧੀਆ ਤੇ ਬਹੁਤ ਵਧੀਆ ਨੱਪਦੇ ਘੁੱਟਦੇ ਸੀ ਆਂਟੀ। ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਵੀ ਸਾਨੂੰ ਆਂਟੀ ਮਿਲ ਗਏ ਇੱਥੇ, ਹਨਾ? ਨਹੀਂ ਤਾਂ ਬਾਹਰ ਫੋਰਨ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਔਖਾ, ਤੇ ਇੰਡੀਆ ਦੇ ਵਿੱਚ ਤਾਂ ਚਲੋ ਇਹ ਚੀਜ਼ਾਂ ਹੁੰਦੀਆਂ। ਤੇ ਪਰ ਇਹ ਆਂਟੀ ਜ਼ਰੂਰੀ ਆ, ਹਨਾ?
ਇਹ ਜ਼ਰੂਰੀ ਆ।
ਹਨਾ?
ਹਾਂਜੀ।
ਜ਼ਰੂਰੀ ਆ। ਤੁਸੀਂ ਕੀ ਕਹਿਣਾ ਚਾਹੋਗੇ ਹੁਣ ਦੀਆਂ ਕੁੜੀਆਂ ਨੂੰ?
ਹੁਣ ਦੀਆਂ ਕੁੜੀਆਂ ਦੀ ਮਰਜ਼ੀ ਆ। ਹੁਣ ਦੀਆਂ ਕੁੜੀਆਂ ਜਦੋਂ ਨਹੀਂ ਇਹ ਜਾਂ ਕੁਝ ਕਰਾਉਂਦੀਆਂ ਫਿਰ ਤਾਂਹੀਓ ਕਹਿੰਦਾ ਗੋਡੇ ਦਾ ਦੁਖਦੇ, ਗਿੱਟੇ ਦਾ ਦੁਖਦੇ।
ਹਾਂ, ਸਹੀ ਗੱਲ ਆ, ਪਰ ਜ਼ਰੂਰੀ ਆ ਹਨਾ ਇਹ?
ਹਾਂਜੀ।
ਹਾਂ, ਬੱਚਾ ਹੋਣ ਵਾਲੀ ਜਨਾਨੀ ਵਾਸਤੇ ਤਾਂ ਨੱਪਣਾ ਘੁੱਟਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਗੱਲਾਂ ਚ।
ਹਾਂਜੀ, ਦੇਖੋ ਗੱਲਾਂ ਸੁਣਦਾ।
ਤੁਸੀਂ ਗੱਲਾਂ ਚ ਹੁੰਦੇ ਸੀ।
ਹਾਂ, ਦੇਖੋ ਤੁਸੀਂ ਕਿੱਡਾ ਖਰਾਬ ਆ, ਬੜਾ ਖਰਾਬ।
ਗੱਲਾਂ ਚ ਹੁੰਦੇ ਸੀਗੇ।
ਪਤਾ ਲੱਗ ਗਿਆ ਮੇਰੀ ਨਾਨੀ ਆ ਗਈ। ਹਾਂਜੀ, ਤੇ ਬੜਾ ਵਧੀਆ, ਆਂਟੀ ਵੀ ਬਹੁਤ ਖੁਸ਼ ਨੇ ਤੇ ਅਸੀਂ ਵੀ ਬਹੁਤ ਖੁਸ਼ ਹਾਂ। ਆਂਟੀ ਬਹੁਤ ਖੁਸ਼।
ਸਾਰੇ ਖੁਸ਼ ਚਾਹੀਦੇ ਆ।
ਹਾਂਜੀ, ਤੇ ਫਿਰ ਵੀ ਆਪਾਂ ਇਦਾਂ ਹੀ ਮਿਲਦੇ ਗਿਲਦੇ, ਇਦਾਂ ਹੀ ਪਿਆਰ ਹਨਾ ਪਰਮਾਤਮਾ ਬਣਾਈ ਰੱਖੇ। ਬਹੁਤ ਵਧੀਆ ਲੱਗਿਆ ਸਾਨੂੰ ਵੀ। ਤੇ ਪਰ ਇਹ ਜ਼ਰੂਰੀ ਆ, ਜਿੰਨਾ ਵੀ ਜਦੋਂ ਬੱਚਾ ਹੁੰਦਾ ਹਨਾ, ਜਿੰਨੀਆਂ ਵੀ ਸਰੀਰ ਦੀਆਂ ਹੱਡੀਆਂ ਵੇਲੋ ਸਾਰੀਆਂ ਟੁੱਟਦੀਆਂ। ਤੇ ਪਰ ਇੱਕ ਜਨਾਨੀ ਜਨਾਨੀ ਦਾ ਦੁੱਖ ਸਮਝ ਸਕਦੀ ਆ, ਕਿਉਂਕਿ ਉਹ ਪਹਿਲਾਂ ਮਾਂ ਬਣੀ ਹੁੰਦੀ ਆ, ਸੱਸ ਹੋਵੇ ਜਾਂ ਮਾਂ ਹੋਵੇ ਹਨਾ, ਕੋਈ ਵੀ ਜਨਾਨੀ ਹੋਵੇ, ਜਨਾਨੀ ਦਾ ਦੁੱਖ ਸਮਝ ਸਕਦੀ ਆ।
ਸਮਝ ਸਕਦੀ, ਸਹੀ।
ਤੇ ਪਰ ਇਹ ਬਹੁਤ ਜ਼ਰੂਰੀ ਆ ਜੱਚਾਂ ਵਾਸਤੇ, ਜੱਚਾਂ ਤੇ ਬੱਚਾਂ ਵਾਸਤੇ, ਦੋਨਾਂ ਵਾਸਤੇ ਜ਼ਰੂਰੀ ਆ। ਹਾਂਜੀ, ਵਿਰਾਜ ਸਿੰਘ ਵੇਖਦੇ ਪਏ ਸੀ, ਵੇਖਦੇ ਪਏ ਸੀ ਵਿਰਾਜ ਸਿੰਘ। ਹਾਂਜੀ, ਤੇ ਚਲੋ ਠੀਕ ਆ ਆਂਟੀ, ਆਪਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ ਹਾਂ ਹਨਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਆਂਟੀ ਅੱਜ ਆਏ ਸੀਗੇ। ਵੈਸੇ ਤਾਂ ਆਪਾਂ ਵਿਦਾ ਕਰਤੇ ਸੀ ਆਂਟੀ, ਫਿਰ ਅੱਜ ਮਿਲਣ ਆਏ ਸੀ। ਆਪਾਂ ਇਹਨਾਂ ਵਾਸਤੇ ਤੇਲ ਬਣਾਇਆ ਸੀ, ਉਹ ਫੜਨ ਆਏ ਸੀ ਤੇ ਨਾਲੇ ਅਸੀਂ ਕਿਹਾ ਚੱਲ ਮਿਲ ਜਾਓ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਵਧੀਆ ਲੱਗਦੀਆਂ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।